ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਬਾਣੀ ਨੂੰ ਵਿਚਾਰੀਏ ਤੇ ਸਮਝੀਏ ਕਿ ਗੁਰੂ ਸਾਹਿਬ ਸਾਨੂੰ ਨਿਤਨੇਮ ਦੇ ਬਾਰੇ ਕੀ ਦੱਸ ਕੇ ਗਏ ਨੇ ਕਿ ਸਾਨੂੰ ਕੀ ਕੁਝ ਕਰਨਾ ਚਾਹੀਦਾ ਆ। ਤੇ ਆਓ ਜਪੁਜੀ ਸਾਹਿਬ ਜੀ ਦੀ ਚੌਥੀ ਪੌੜੀ ਦੇ ਵਿੱਚ ਕਾਫੀ ਕੁਝ ਕਲੀਅਰ ਕੀਤਾ ਗੁਰੂ ਸਾਹਿਬ ਨੇ, ਜਿਹੜਾ ਸਾਨੂੰ ਹੁਕਮ ਕੀਤਾ ਹੈ ਤੇ ਕਿ ਹਰ ਇੱਕ ਸਿੱਖ ਨੂੰ ਕੀ ਕਰਨਾ ਚਾਹੀਦਾ ਆ। ਆਓ ਸਮਝੀਏ। ਸਾਚਾ ਸਾਹਿਬ ਸਾਚ ਨਾਏ ਭਾਖਿਆ ਭਾਉ ਅਪਾਰ। ਕਿ ਅਕਾਲ ਪੁਰਖ ਸਦਾ ਸਥਿਰ ਰਹਿਣ ਵਾਲਾ, ਉਹ ਪਰਮਾਤਮਾ ਇੱਕ ਸੱਚੇ ਗੁਣ ਵਾਲਾ, ਉਹ ਸਦਾ ਸਥਿਰ ਰਹਿਣ ਵਾਲਾ ਹੈਗਾ। ਉਸਦਾ ਨਿਯਮ ਵੀ ਸਦਾ ਅਟਲ ਹੈ। ਜਿਹੜਾ ਉਹਦਾ ਨਿਯਮ ਹੈਗਾ ਉਹ ਵੀ ਅਟਲ ਹੈਗਾ, ਉਹ ਵੀ ਕਦੇ ਬਦਲਦਾ ਨਹੀਂ, ਉਹ ਵੀ ਸਥਿਰ ਹੈਗਾ ਆ। ਉਸਦੀ ਬੋਲੀ ਪ੍ਰੇਮ ਹੈ, ਉਹ ਦਿਆਲੂ ਹੈਗਾ ਆ, ਉਹਦੀ ਬੋਲੀ ਪ੍ਰੇਮ ਵਾਲੀ ਆ। ਅਤੇ ਉਹ ਆਪ ਅਕਾਲ ਪੁਰਖ ਬੇਅੰਤ ਆ, ਉਹਦਾ ਕੋਈ ਅੰਤ ਨਹੀਂ ਪਾਇਆ ਜਾ ਸਕਦਾ, ਕੋਈ ਉਹ ਬੇਅੰਤ ਹੈਗਾ ਆ। ਆਖੈ ਮੰਗੈ ਦੇਹ ਦੇ ਦਾਤ ਕਰੇ ਦਾਤਾਰ। ਅਸੀਂ ਉਹਦੇ ਕੋਲੋਂ ਦਾਤਾਂ ਮੰਗਦੇ ਹਾਂ, ਆਖਦੇ ਹਾਂ। ਅਸੀਂ ਜੀਵ ਉਸ ਪਾਸੋਂ ਦਾਤਾਂ ਮੰਗਦੇ ਹਾਂ ਅਤੇ ਆਖਦੇ ਹਾਂ, ਹੇ ਹਰੀ ਸਾਨੂੰ ਦਾਤਾਂ ਦੇ। ਉਹ ਦਾਤਾਰ ਬਖਸ਼ਿਸ਼ਾਂ ਕਰਦਾ ਹੈ, ਮਾਲਕ ਸਾਨੂੰ ਬਖਸ਼ਿਸ਼ਾਂ ਕਰਦਾ ਆ। ਇਹ ਸਭ ਕੁਝ ਹਵਾ, ਪਾਣੀ, ਅੱਗ, ਧਰਤੀ ਉਹਦੀ ਬਖਸ਼ਿਸ਼ ਹੈਗੀ ਆ। ਜਿੱਥੇ ਅਸੀਂ ਰਹਿੰਦੇ ਹਾਂ, ਜਿਹਨੂੰ ਸਾਹ ਲੈ ਕੇ ਅਸੀਂ ਜਿਉਂਦੇ ਹਾਂ, ਇਹ ਉਹਦੀ ਬਖਸ਼ਿਸ਼ ਹੈਗੀ ਸਾਰੀ। ਫੇਰ ਕਿਆ ਅੱਗੇ ਰੱਖੀਐ ਜਿਸ ਦਿਸੈ ਦਰਬਾਰ। ਕਹਿੰਦੇ ਵੀ ਇਹ ਸਾਰਾ ਕੁਛ ਤਾਂ ਮਾਲਕ ਤੂੰ ਬਖਸ਼ਿਆ ਹੋਇਆ, ਮੇਰੇ ਜਿਹੜੇ ਸਾਹ ਚੱਲ ਰਹੇ ਉਹ ਵੀ ਤੇਰੇ ਆ, ਸਰੀਰ ਵੀ ਤੂੰ ਬਣਾਇਆ ਹੋਇਆ, ਤਾਂ ਫਿਰ ਮੈਂ ਕੀ ਅੱਗੇ ਰੱਖਾਂ? ਇਹ ਪਹਿਲਾ ਕੁਐਸਚਨ ਆ ਕਿ ਮੈਂ ਫਿਰ ਮਾਲਕ ਤੇਰੇ ਅੱਗੇ ਕੀ ਰੱਖਾਂ? ਜੇ ਸਾਰੀਆਂ ਦਾਤਾਂ ਤੂੰ ਆਪ ਹੀ ਬਖਸ਼ ਰਿਹਾ ਹੈ, ਤਾਂ ਫਿਰ ਅਸੀਂ ਕਿਹੜੀ ਭੇਟਾ ਉਸ ਅਕਾਲ ਪੁਰਖ ਦੇ ਅੱਗੇ ਰੱਖੀਏ, ਉਸ ਮਾਲਕ ਦੇ ਅੱਗੇ ਅਸੀਂ ਕਿਹੜੀ ਭੇਟਾ ਕਰੀਏ, ਕੀ ਕੀ ਭੇਟਾ ਕਰੀਏ ਜਿਸ ਦੇ ਸਦਕੇ ਸਾਨੂੰ ਉਹਦਾ ਦਰਬਾਰ ਦਿਸ ਪਵੇ, ਕਿ ਸਾਨੂੰ ਉਹਦਾ ਦਰਬਾਰ ਦਿਸ ਪਵੇ। ਉਸ ਮਾਲਕ ਦਾ ਦਰਬਾਰ ਕੀ ਅਰਥ ਆ? ਜਿੱਦਾਂ ਅਸੀਂ ਸਾਡੇ ਵਿੱਚ ਰਹਿੰਦਾ ਉਹ, ਸਾਡੀ ਸੂਰਤ ਵਿੱਚ, ਚੇਤੇ ਵਿੱਚ, ਸਾਡੇ ਦਿਮਾਗ ਵਿੱਚ ਪਰਮਾਤਮਾ ਰਹਿੰਦਾ ਆ, ਕਿ ਸਾਨੂੰ ਉਹਦਾ ਦਰਬਾਰ ਦਿਸ ਪਵੇ। ਮੂੰਹੋਂ ਕਿਆ ਬੋਲਣ ਬੋਲੀਐ ਜਿਸ ਸੁਣ ਧਰੇ ਪਿਆਰ। ਫਿਰ ਦੂਆ ਕੁਐਸਚਨ ਹੋ ਗਿਆ ਕਿ ਮੈਂ ਕੀ ਬੋਲਾਂ, ਸਾਰਾ ਕੁਝ ਤਾਂ ਤੇਰਾ ਦਿੱਤਾ ਹੋਇਆ, ਕਿ ਮੈਂ ਮੂੰਹੋਂ ਕੀ ਬੋਲਾਂ ਜਿਸ ਨੂੰ ਸੁਣ ਕੇ ਤੂੰ ਪਿਆਰ ਕਰਨ ਲੱਗ ਜੇ ਸਾਨੂੰ। ਅਤੇ ਅਸੀਂ ਮੂੰਹੋਂ ਕਿਹੜਾ ਵਚਨ ਬੋਲੀਏ, ਭਾਵ ਕਿਹੋ ਜਿਹੀ ਅਰਦਾਸ ਕਰੀਏ ਜਿਸ ਨੂੰ ਸੁਣ ਕੇ ਤੂੰ ਉਹ ਹਰੀ, ਉਹ ਪਰਮਾਤਮਾ, ਉਹ ਸੱਚੇ ਗੁਣ ਵਾਲਾ ਸਾਨੂੰ ਪਿਆਰ ਕਰਨ ਲੱਗ ਜੇ, ਅਸੀਂ ਕੀ ਬੋਲੀਏ ਮੂੰਹ ਤੋਂ? ਤਾਂ ਫਿਰ ਆਨਸਰ ਦੇ ਦਿੱਤਾ ਇੱਕ ਤੁਕ ਦੇ ਵਿੱਚ ਪਹਿਲੇ ਕੁਐਸਚਨ ਦਾ ਕਿ ਕੀ ਰੱਖੀਏ। ਉਹ ਕਹਿੰਦੇ ਅੰਮ੍ਰਿਤ ਵੇਲਾ। ਤਾਂ ਰੱਖਣਾ ਕੀ ਹੈਗਾ ਸੀ? ਅੰਮ੍ਰਿਤ ਵੇਲਾ। ਹੁਣ ਅੰਮ੍ਰਿਤ ਵੇਲਾ ਕੀ ਹੈਗਾ ਆ? ਪੂਰਨ ਖੜਾਉ ਦਾ ਸਮਾਂ, ਉਹ ਸਮਾਂ ਜਿਸ ਵੇਲੇ ਮਨੁੱਖ ਦਾ ਮਨ ਆਮ ਤੌਰ 'ਤੇ ਸੰਸਾਰ ਦੇ ਝਮੇਲਿਆਂ ਤੋਂ ਵਿਹਲਾ ਹੁੰਦਾ ਆ। ਕਿ ਜਿਹੜਾ ਅੰਮ੍ਰਿਤ ਵੇਲਾ ਹੈਗਾ, ਇਸ ਸਮਾਂ ਕੀ ਹੁੰਦਾ ਹੈ ਕਿ ਸਾਡਾ ਮਨ ਹੈਗਾ ਉਹਦੇ ਵਿੱਚ ਇੰਨੇ ਫੁਰਨੇ ਨਹੀਂ ਉੱਠਦੇ, ਉਹ ਟਿਕਾਊ ਹੁੰਦਾ ਉਹਦੇ ਵਿੱਚ। ਅਤੇ ਤਾਂ ਉਹ ਵੇਲਾ ਹੀ ਗੁਰੂ ਸਾਹਿਬ ਨੇ ਸਾਨੂੰ ਫਰਮਾਇਆ ਕਿ ਉਹ ਅੰਮ੍ਰਿਤ ਵੇਲਾ, ਉਹ ਸਾਝਰੇ ਉੱਠ ਕੇ, ਇਹ ਨਹੀਂ ਕਿ 2 ਵਜੇ ਉੱਠਣਾ ਜਾਂ 3 ਵਜੇ ਉੱਠਣਾ ਸੀ, ਵੀ ਸਾਝਰੇ ਉੱਠ ਕੇ ਅਤੇ ਸੱਚ ਨਾਉ ਵਡਿਆਈ ਵਿਚਾਰ। ਰੱਖਣਾ ਕੀ ਹੈ? ਅੰਮ੍ਰਿਤ ਵੇਲਾ। ਅਤੇ ਹੁਣ ਮੂੰਹ ਨਾਲ ਕੀ ਬੋਲਣਾ ਆ? ਉਹ ਕਹਿੰਦੇ ਸੱਚ। ਸੱਚ ਕੀ ਆ? ਸੱਚ ਉਹ ਸੱਚਾ, ਸੱਚੇ ਗੁਣਾਂ ਵਾਲਾ, ਨੌ ਗੁਣ, ਉਹਦੇ ਗੁਣ, ਸੱਚੇ ਗੁਣਾਂ ਦੀ ਵਡਿਆਈ ਦੀ ਵਿਚਾਰ ਕਰ। ਹੁਣ ਸੱਚੇ ਗੁਣਾਂ ਦੀ ਵਡਿਆਈ ਕੀ ਹੈਗੀ ਆ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਉਹਦੇ ਵਿੱਚ ਉਸ ਇੱਕ ਦੀ ਵਡਿਆਈ ਆ, ਸੱਚੇ ਗੁਣਾਂ ਵਾਲੇ ਦੀ, ਉਸ ਮਾਲਕ ਦੀ, ਉਸ ਅਕਾਲ ਪੁਰਖ ਦੀ, ਉਹਦੀ ਵਡਿਆਈ ਆ ਉਹਦੇ ਵਿੱਚ ਕੀਤੀ ਹੋਈ। ਕਹਿੰਦਾ ਉਹਦੀ ਵਿਚਾਰ ਕਰ ਤੂੰ। ਜਦੋਂ ਤੂੰ ਗੁਰਬਾਣੀ ਦੀ ਵਿਚਾਰ ਕਰੂਗਾ ਤਾਂ ਤੈਨੂੰ ਗੁਰਬਾਣੀ ਸਮਝ ਆਊਗੀ। ਜਦੋਂ ਗੁਰਬਾਣੀ ਸਮਝ ਆਊਗੀ ਤਾਂ ਤੂੰ ਉਸਨੂੰ ਇੰਪਲੀਮੈਂਟ ਕਰੂਗਾ, ਲਾਗੂ ਕਰੂਗਾ। ਜਦੋਂ ਉਹਨੂੰ ਲਾਗੂ ਕਰੂਗਾ ਜੀਵਨ ਦੇ ਵਿੱਚ ਤਾਂ ਉਹ ਮਾਲਕ ਤੇਰੇ ਤੋਂ ਖੁਸ਼ ਹੋਊਗਾ। ਕਿਉਂਕਿ ਹੁਕਮ ਵਿੱਚ ਵੀ ਅਸੀਂ ਤਾਂ ਹੀ ਚੱਲ ਸਕਦੇ ਹਾਂ ਜਦੋਂ ਸਾਨੂੰ ਉਹਦੇ ਹੁਕਮ ਦਾ ਪਤਾ ਲੱਗੂਗਾ। ਹੁਕਮ ਦਾ ਪਤਾ ਸਾਨੂੰ ਕਿੱਥੋਂ ਲੱਗਣਾ ਆ? ਉਹ ਗੁਰਬਾਣੀ ਦੀ ਵਿਚਾਰ ਕਰ ਤੋਂ ਹੀ ਸਾਨੂੰ ਹੁਕਮ ਦਾ ਪਤਾ ਲੱਗਣਾ, ਤਾਂ ਹੀ ਉਹਦੇ ਨਿਯਮ 'ਚ ਚੱਲ ਸਕਦੇ ਹਾਂ ਉਸ ਮਾਲਕ ਦੇ। ਜਦੋਂ ਨਿਯਮ ਚੱਲਾਂਗੇ ਤਾਂ ਖੁਸ਼ ਹੋਊਗਾ। ਸਾਡਾ ਕਲੀਅਰ ਕਰਤਾ ਸੀ ਕੀ ਕਰਨਾ, ਕਿ ਅੰਮ੍ਰਿਤ ਵੇਲਾ ਸਾਝਰੇ ਉੱਠ ਕੇ ਉਹਦੀ ਵਡਿਆਈ, ਸੱਚੇ ਗੁਣਾਂ ਦੀ ਵਡਿਆਈ ਦੀ ਵਿਚਾਰ ਕਰ, ਕਿ ਗੁਰਬਾਣੀ ਦੀ ਵਿਚਾਰ ਕਰ, ਤਾਂ ਕਿ ਸਾਨੂੰ ਉਹ ਰੱਬੀ ਗੁਣਾਂ ਦਾ ਪਤਾ ਲੱਗੇ ਜਿਹੜੇ ਤੈਨੂੰ ਸਚਿਆਰ ਬਣਾ ਸਕਦੇ ਆ। ਕਰਮੀ ਆਵੇ ਕੱਪੜਾ, ਨਦਰੀ ਮੋਖ ਦੁਆਰ। ਕਹਿੰਦਾ ਕੀ ਹੋਊਗਾ ਫਿਰ ਇਸ ਨਾਲ ਜਦੋਂ ਤੈਨੂੰ ਵਿਚਾਰ ਕਰਨ ਲੱਗਿਆ ਉਹਦੀ ਸਮਝ ਆ ਗਈ। ਇਸ ਤਰ੍ਹਾਂ ਪ੍ਰਭੂ ਦੀ ਮਿਹਰ ਨਾਲ ਸਿਫਤ ਰੂਪ ਪਟੋਲਾ ਮਿਲਦਾ ਆ ਅਤੇ ਉਸ ਦੀ ਕਿਰਪਾ ਦ੍ਰਿਸ਼ਟੀ ਨਾਲ ਕੋਹੜ ਦੀ ਪਾਲ ਤੋਂ ਖਲਾਸੀ ਹੁੰਦੀ ਹੈ ਅਤੇ ਰੱਬ ਦਾ ਦਰ ਪ੍ਰਾਪਤ ਹੋ ਜਾਂਦਾ ਹੈ। ਕਿ ਜਦੋਂ ਅਸੀਂ ਵਿਚਾਰ ਕਰਾਂਗੇ ਸਾਨੂੰ ਗੁਣਾਂ ਦਾ ਪਤਾ ਲੱਗਿਆ ਅਤੇ ਸਾਡੇ ਜਿਹੜੇ ਔਗਣ ਹੈਗੇ, ਅਗਿਆਨ ਹੈਗਾ, ਉਹ ਗੁਣਾਂ ਨੇ ਸਾਡੇ ਔਗਣਾਂ ਨੂੰ ਖਤਮ ਕਰ ਦੇਣਾ। ਜਦੋਂ ਜਿੱਥੇ ਸੱਚ ਆ ਗਿਆ ਉੱਥੇ ਝੂਠ ਨੇ ਚਲੇ ਜਾਣਾ। ਫਿਰ ਕਹਿੰਦਾ ਕੂੜ ਦੀ ਪਾਲ ਟੁੱਟ ਜੂਗੀ। ਜੇ ਸਾਡੇ ਅੰਦਰ ਝੂਠ ਹੈਗਾ, ਬੇਈਮਾਨੀ ਆ, ਧੋਖਾ, ਉਹ ਤੇਰਾ ਖਤਮ ਹੋ ਜਾਊਗਾ ਅਤੇ ਰੱਬ ਦਾ ਦਰ ਪ੍ਰਾਪਤ ਹੋ ਜਾਂਦਾ। ਉਹਦਾ ਦਰ ਪ੍ਰਾਪਤ ਕਰਨਾ ਕੀ ਹੈਗਾ ਆ? ਉਹਦੇ ਉਪਦੇਸ਼ ਨੂੰ ਸਮਝਣਾ, ਜੀਵਨ 'ਚ ਲਾਗੂ ਕਰਨਾ। ਜਦੋਂ ਅਸੀਂ ਉਪਦੇਸ਼ ਨੂੰ ਸਮਝਾਂਗੇ ਤਾਂ ਹੀ ਅਸੀਂ ਲਾਗੂ ਕਰ ਸਕਦੇ ਹਾਂ। ਜਦੋਂ ਅਸੀਂ ਲਾਗੂ ਕਰਾਂਗੇ, ਉਹਦੀ ਸਮਝ ਆਉਣਾ ਹੀ ਉਸਨੂੰ ਪ੍ਰਾਪਤ ਕਰਨਾ ਆ। ਹੁਣ ਕੋਈ ਸਰੀਰ ਰੂਪ ਤਾਂ ਪ੍ਰਾਪਤ ਕਰ ਨਹੀਂ ਸਕਦੇ ਅਤੇ ਨਾ ਹੀ ਉਹਨੂੰ ਅੱਖਾਂ ਨਾਲ ਦੇਖ ਸਕਦੇ ਹਾਂ ਅਸੀਂ। ਅਸੀਂ ਸੂਰਤ ਦੀ ਅੱਖਾਂ ਨਾਲ ਦੇਖ ਸਕਦੇ ਹਾਂ। ਜਦੋਂ ਸਾਡੀ ਸੂਰਤ ਦੇ ਵਿੱਚ ਉਹ ਸੱਚ ਵਸ ਗਿਆ, ਉਹਦਾ ਉਪਦੇਸ਼ ਵਸ ਗਿਆ, ਤਾਂ ਹੀ ਸਾਨੂੰ ਦਿਖਣਾ। ਦਿਖਣਾ ਮਤਲਬ ਉਹਨੂੰ ਸਮਝਣਾ ਹੀ ਉਸਨੂੰ ਦੇਖਣਾ ਹੈ। ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ। ਹੇ ਨਾਨਕ, ਇਸ ਤਰ੍ਹਾਂ ਇਹ ਸਮਝ ਆ ਜਾਂਦੀ ਹੈ ਕਿ ਉਹ ਹੋਂਦ ਦਾ ਮਾਲਕ ਅਕਾਲ ਪੁਰਖ ਸਭ ਥਾਈਂ ਭਰਪੂਰ ਹੈ।
ਜਦੋਂ ਸਾਨੂੰ ਉਹਦੇ ਉਪਦੇਸ਼ ਦੀ ਸਮਝ ਆ ਗਈ, ਉਹਦੇ ਨਿਯਮਾਂ ਦੀ ਸਮਝ ਆ ਗਈ, ਤਾਂ ਸਾਨੂੰ ਉਹ ਇੱਕ 'ਤੇ ਭਰੋਸਾ ਹੋ ਜਾਂਦਾ ਕਿ ਉਹ ਮਾਲਕ ਇੱਕ ਹੈਗਾ ਜਿਹਨੇ ਸਾਰਾ ਸੰਸਾਰ ਬਣਾਇਆ, ਉਹ ਕਰਤਾ ਆ, ਹਰ ਇੱਕ ਵਿੱਚ ਬੈਠਿਆ ਪੁਰਖ ਹੈਗਾ, ਨਿਰਭਉ ਆ, ਨਿਰਵੈਰ ਆ, ਅਕਾਲ ਮੂਰਤ ਆ, ਅਜੂਨੀ ਸੈਭੰ ਗੁਰ ਪ੍ਰਸਾਦ। ਵੀ ਗੁਰੂ ਦੀ ਕਿਰਪਾ ਨਾਲ ਮਿਲਣਾ, ਤਾਂ ਗੁਰੂ ਦੀ ਕਿਰਪਾ ਹੀ ਹੈਗੀ। ਜਦੋਂ ਅਸੀਂ ਗੁਰਬਾਣੀ ਨੂੰ ਵਿਚਾਰਾਂਗੇ, ਸਮਝਾਂਗੇ, ਆਪਣੇ ਜੀਵਨ 'ਚ ਲਾਗੂ ਕਰਾਂਗੇ, ਤਾਂ ਹੀ ਸਾਡਾ ਜੀਵਨ ਚੇਂਜ ਹੋਣਾ। ਅਤੇ ਗੁਰੂ ਸਾਹਿਬ ਸਾਨੂੰ ਸੱਚਿਆਰ ਬਣਾਉਣਾ ਚਾਹੁੰਦੇ ਆ। ਅਤੇ ਸਾਨੂੰ ਲੋੜ ਹੈਗੀ ਆ ਅਸੀਂ ਹਰ ਰੋਜ਼ ਸਾਝਰੇ ਉੱਠ ਕੇ ਗੁਰਬਾਣੀ ਦੀ ਇੱਕ ਅੰਗ ਦੀ, ਦੋ ਅੰਗਾਂ ਦੀ, ਤਿੰਨ ਅੰਗਾਂ, ਜਿੰਨਾ ਵੀ ਟਾਈਮ ਲੱਗਦਾ ਕਿਸੇ ਕੋਲ, ਵਿਚਾਰ ਕਰੀਏ ਅਤੇ ਸਮਝੀਏ ਗੁਰੂ ਸਾਹਿਬ ਸਾਨੂੰ ਕੀ ਸਮਝਾਉਣਾ ਕਰਦੇ ਨੇ। ਕਿਉਂਕਿ ਜਦੋਂ ਅਸੀਂ ਹੋਰ ਕੰਮਾਂ ਲਈ ਸ਼ਡਿਊਲ ਕਰਦੇ ਹਾਂ ਆਪਣੇ ਟਾਈਮ ਦਾ, ਤਾਂ ਸਾਨੂੰ ਇਹਦੇ ਲਈ ਵੀ ਸ਼ਡਿਊਲ ਕਰਨਾ ਜ਼ਰੂਰੀ ਆ। ਜੇ ਨਹਾਉਣ ਲਈ ਟਾਈਮ ਆ, ਖਾਣ ਲਈ ਟਾਈਮ ਆ, ਲੰਚ ਟਾਈਮ ਸਾਡਾ ਹੈਗਾ ਆ, ਅਤੇ ਰਾਤ ਨੂੰ ਰੋਟੀ ਦਾ ਟਾਈਮ ਆ, ਸੌਣ ਦਾ। ਪਰ ਅਸੀਂ ਜਿਸ ਨੇ ਸਾਨੂੰ ਸਭ ਕੁਝ ਦਿੱਤਾ ਹੋਇਆ, ਉਸ ਮਾਲਕ ਨੇ ਇੱਕ ਨੇ, ਪਰ ਉਹਦੇ ਵਾਸਤੇ ਅਸੀਂ ਟਾਈਮ ਨਹੀਂ ਕੱਢਦੇ। ਅਤੇ ਸਾਨੂੰ ਲੋੜ ਹੈਗੀ ਆ ਕਿ ਸਾਝਰੇ ਉੱਠ ਕੇ ਅਸੀਂ ਜੇ ਅਸੀਂ ਹੋਰ ਸਾਰੇ ਕੰਮ ਕਰਦੇ ਹਾਂ ਤਾਂ ਅੱਧਾ ਘੰਟਾ, 40 ਮਿੰਟ, ਜਿੰਨਾ ਵੀ ਟਾਈਮ ਲੱਗਦਾ ਆ, ਉਸ ਗੁਰਬਾਣੀ ਦੇ ਵਿਚਾਰ ਕਰੀਏ ਅਤੇ ਗੁਰੂ ਨਾਲ ਗੱਲਾਂ ਕਰੀਏ। ਸਾਡਾ ਪਿਆਰ ਵੀ ਤਾਂ ਹੀ ਪੈਣਾ। ਆਪਾਂ ਨੂੰ ਕਹਿੰਦੇ ਨੇ ਗੁਰਬਾਣੀ ਨਾਲ ਪਿਆਰ ਪਾਓ। ਗੁਰਬਾਣੀ ਨਾਲ ਪਿਆਰ ਵੀ ਤਾਂ ਹੀ ਪੈਣਾ ਜਦੋਂ ਗੁਰਬਾਣੀ ਦੀ ਵਿਚਾਰ ਕਰਾਂਗੇ। ਕਿ ਪਹਿਲਾਂ ਕੀ ਹੁੰਦਾ? ਗੱਲਬਾਤ। ਪਹਿਲਾਂ ਗੱਲਬਾਤ ਹੁੰਦੀ ਆ, ਗੁਰਬਾਣੀ ਦੀ ਵਿਚਾਰ ਹੈ ਕਿ ਗੁਰੂ ਨਾਲ ਗੱਲਬਾਤ। ਫਿਰ ਕਹਿੰਦੇ ਹੈਗਾ ਵਿਚਾਰ, ਫਿਰ ਸਾਡੇ ਵਿਚਾਰ ਇੱਕ ਮਿੱਕ ਹੋ ਜਾਂਦੇ ਆ। ਜੋ ਗੁਰੂ ਦੇ ਵਿਚਾਰ ਉਹ ਪਰਫੈਕਟ ਹੈਗੇ ਆ, ਉਹ ਸੰਪੂਰਨ। ਅਸੀਂ ਉਹ ਗੁਰੂ ਵਾਲੇ ਵਿਚਾਰਾਂ ਨੂੰ ਸਮਝ ਕੇ ਆਪਣੇ ਜੀਵਨ 'ਚ ਲਾਗੂ ਕਰੀਏ। ਪਹਿਲਾਂ ਗੱਲਬਾਤ, ਫਿਰ ਵਿਚਾਰ ਹੋ ਗਈ, ਫਿਰ ਪਿਆਰ ਹੈ। ਜਦੋਂ ਅਸੀਂ ਗੁਰੂ ਦੇ ਉਪਦੇਸ਼ ਅਨੁਸਾਰ ਜੀਵਨ ਜੀਵਾਂਗੇ ਤਾਂ ਹੀ ਸਾਡਾ ਗੁਰੂ ਨਾਲ ਪਿਆਰ ਬਣਨਾ ਆ। ਅਤੇ ਫਿਰ ਕੁਰਬਾਨੀ ਹੈ। ਫਿਰ ਜਿੱਥੇ ਗੁਰੂ ਨੂੰ ਲੋੜ ਆ ਅਸੀਂ ਤਿਆਰ ਹੈਗੇ ਹਾਂ, ਜਿੱਥੇ ਸਾਨੂੰ ਲੋੜ ਆ ਗੁਰੂ ਸਾਡੀ ਹੈਲਪ ਕਰਨ ਨੂੰ ਹਮੇਸ਼ਾ ਤਿਆਰ ਆ। ਉਹ ਤਾਂ ਕਰ ਹੀ ਰਿਹਾ ਸਾਡੀ ਹੈਲਪ, ਸਭ ਕੁਝ ਦਿੱਤਾ ਹੋਇਆ ਨੇ। ਆਓ ਗੁਰਬਾਣੀ ਨੂੰ ਵਿਚਾਰ ਕੇ, ਸਮਝ ਕੇ ਜੀਵਨ 'ਚ ਲਾਗੂ ਕਰੀਏ, ਇਹ ਸਾਡੀ ਲੋੜ ਹੈਗੀ ਅੱਜ ਦੀ। ਅਤੇ ਵਿਚਾਰ ਕਰਦੇ ਹੋਇਆਂ ਗਲਤੀਆਂ ਹੋ ਜਾਂਦੀਆਂ ਨੇ ਅਤੇ ਸੰਗਤ ਬਖਸ਼ਣਯੋਗ ਹੈ। ਕੋਈ ਗਲਤੀ ਹੋ ਜਾਂਦੀ ਆ ਤਾਂ ਮੈਂ ਉਹਦੇ ਲਈ ਮਾਫੀ ਮੰਗਦਾ ਹਾਂ, ਬੋਲਦੇ ਹੋਏ ਗਲਤੀ ਹੋ ਜਾਂਦੀ ਹੈ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।